ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਬੜਾ ਗੰਭੀਰ ਮਸਲਾ ਹੈ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ, ਕਾਨੂੰਨ ਬਣਨਾ ਹੈ। ਤੇ ਜੇ ਐਲਓਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ੍ਹ ਨੂੰ ਚਰਚਾ ਕਰ ਲਈਏ, ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਥੋੜ੍ਹਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ। ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਸ਼ੁਰੂ ਹੋਈਆਂ ਹੋਈਆਂ ਨੇ ਹਜੇ, ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ। ਮੈਂ ਕੋਈ ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ, ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ ਸਰ। ਜਿਵੇਂ ਸਦਨ ਸਹਿਮਤ ਹੋਵੇ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ। ਇਹ ਨਾ ਮੇਰਾ ਮਸਲਾ ਹੈ, ਨਾ ਤੁਹਾਡਾ ਮਸਲਾ, ਇਹ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ, ਮਾਨਵਤਾ ਦਾ ਮਸਲਾ ਹੈ। ਜੇ ਵੈਸੇ ਤਾਂ ਅਖਬਾਰਾਂ 'ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਕਿ ਪ੍ਰਸਤਾਵ ਆਊਗਾ, ਹਾਂ, ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਤਿਆਰੀ ਵਾਸਤੇ, ਬੋਲਣ ਵਾਸਤੇ। ਮੈਨੂੰ ਪਤਾ ਵਿਰੁੱਧ ਤਾਂ ਬੋਲ ਹੀ ਨਹੀਂ ਸਕਦੇ, ਕਿਉਂਕਿ ਤਿਆਰੀ ਤਾਂ ਤੁਸੀਂ ਹੱਕ 'ਚ ਹੀ ਕਰੋਗੇ, ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ, ਭਗਵਤ ਗੀਤਾ ਨੂੰ, ਆਪਾਂ ਸਾਰੇ ਪਾਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ, ਉਹਨਾਂ ਨੂੰ ਮੰਨਣ ਵਾਲੇ ਬੰਦੇ ਆ, ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ। ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ ਜਾਂ ਤੁਹਾਡਾ ਕੱਲ੍ਹ ਨੂੰ ਕੱਲ੍ਹ ਤੱਕ ਤੁਸੀਂ ਹੋਮਵਰਕ ਕਰਕੇ ਆਓਗੇ, ਤਾਂ ਮੈਂ ਇਹਦੇ ਗੱਲ ਨਾਲ ਸਹਿਮਤ ਹਾਂ ਸਰ, ਸਪੀਕਰ ਸਾਹਿਬ।
ਜੀ ਹਾਂ ਜੀ, ਅ, ਬਾਜਵਾ ਜੀ।
ਸਰ, ਇਸ ਤਰ੍ਹਾਂ ਹੈ, ਹੋਮਵਰਕ ਤੇ ਸਾਡੇ ਕੋਲ ਹਰ ਕੰਮ ਦਾ ਹੈ, ਜਵਾਬ ਵੀ ਸਾਡੇ ਕੋਲ ਹਰ ਕੰਮ ਦਾ ਹੈ, ਹਿਸਟਰੀ ਵੀ ਸਾਡੇ ਕੋਲ ਚੰਗੀ ਤਰ੍ਹਾਂ ਅਸੀਂ ਵਾਕਫ ਹਾਂ। ਬਟ ਤੁਸੀਂ ਸਾਨੂੰ ਇੱਕ ਵਾਅਦਾ ਕੀਤਾ ਸੀ, and conventions of the assembly are ਕੋਈ ਵੀ ਬਿੱਲ ਆਣਾ ਹੈ ਐਟਲੀਸਟ ਅਠਤਾਲੀ ਆਵਰਸ ਦਾ, we are not computers. ਅਠਤਾਲੀ ਘੰਟਿਆਂ ਦਾ ਮਿਨੀਮਮ ਟਾਈਮ, ਬਹੱਤਰ ਘੰਟਿਆਂ ਦਾ ਟਾਈਮ ਮਿਲੇ। ਖੱਲੜਾ ਹੁਣੇ ਆਇਆ, ਸੋ ਮੇਰੀ ਗੁਜ਼ਾਰਿਸ਼ ਹੈ, ਜੋ ਚੀਫ ਮਿਨਿਸਟਰ ਸਾਹਿਬ ਨੇ ਗੱਲ ਕਹੀ, ਵੀ ਨੀਡ ਟਾਈਮ। ਹਰ ਮੈਂਬਰ ਇੱਥੇ ਟਾਈਮ ਚਾਹੁੰਦਾ, ਕਾਈਂਡਲੀ ਕੱਲ੍ਹ ਸਵੇਰੇ ਕਰ ਲਓ, ਚਰਚਾ ਤੇ ਇੱਥੇ ਹੀ ਹੋਣੀ ਹੈ।
ਨਹੀਂ
ਹਾਂਜੀ, thank you.